ਇਹ ਵੀਡੀਓ ਜਿਹੜੀ ਤੁਸੀਂ ਹੁਣੇ ਦੇਖੋਗੇ, ਇਹ ਛੋਟੀ ਜਿਹੀ ਬੱਚੀ ਦੀ ਆ, ਜਿਹੜੀ ਕਿ ਮੁਬਾਰਕਪੁਰ ਦੀ ਰਹਿਣ ਵਾਲੀ ਆ ਤੇ ਇਸ ਦੇ ਜਿਹੜੇ ਮਾਂ-ਬਾਪ ਆ, ਇਸ ਨੂੰ ਬਹੁਤ ਬੁਰੀ ਤਰ੍ਹਾਂ ਮਾਰਦੇ ਕੁੱਟਦੇ ਆ ਤੇ ਇਹੋ ਜਿਹੀ ਜਗ੍ਹਾ ਤੇ ਸਲਾਉਂਦੇ ਆ ਜਿੱਥੇ ਕਿ ਇੱਕ ਇਨਸਾਨ ਦਾ ਸੌਣਾ ਬਹੁਤ ਮੁਸ਼ਕਲ ਹੈ। ਮੱਛਰਾਂ ਨਾਲ ਭਰਿਆ ਹੋਇਆ ਜਗ੍ਹਾ ਤੇ ਉੱਪਰ ਵੀ ਉਹਦੇ ਜਿਹੜੀ ਹੈ ਚੱਦਰ ਪਈ ਹੋਈ ਹੈ ਸੀਮਿੰਟ ਦੀ, ਜੋ ਕਿ ਤੁਹਾਨੂੰ ਪਤਾ ਹੀ ਇੱਕ ਜਿਹੜੀ ਚੱਦਰ ਆ ਸੀਮਿੰਟ ਦੀ, ਗਰਮੀ ਦੇ ਦਿਨਾਂ 'ਚ ਕਿੰਨੀ ਜਿਹੜੀ ਆ ਉਹ ਤਪਦੀ ਆ। ਜਿਹੜੇ ਆਸ ਪੜੋਸ ਵਾਲੇ ਲੋਕਾਂ ਨੇ ਵੀ ਦੱਸਿਆ ਕਿ ਇਸ ਨੂੰ ਰੋਟੀ ਵੀ ਨਹੀਂ ਦਿੱਤੀ ਜਾਂਦੀ ਤੇ ਆਸ ਪੜੋਸ 'ਚ ਰੋਟੀ ਮੰਗ ਕੇ ਖਾਂਦੀ ਹੈ। ਜਦੋਂ ਇਸ ਗੱਲ ਦਾ ਸਮਾਜ ਸੇਵੀ ਸੋਨੂ ਸੇਠੀ ਨੂੰ ਪਤਾ ਲੱਗਾ ਤਾਂ ਉਹ ਇਲਾਕੇ ਦੀ ਸਮਾਜ ਸੇਵੀ ਜਿਹੜੀ ਜਥੇਬੰਦੀ ਆ, ਉਹਨਾਂ ਨੂੰ ਲੈ ਕੇ ਉਹਨਾਂ ਦੇ ਘਰ ਪਹੁੰਚਿਆ ਤੇ ਇਸ ਬੱਚੀ ਨੂੰ ਉਹਨਾਂ ਦੇ ਜਿਹੜੇ ਦਰਿੰਦੇ ਮਾਂ-ਬਾਪ ਆ, ਉਹਨਾਂ ਤੋਂ ਛੁਡਵਾਇਆ। ਤੇ ਵੀਡੀਓ ਦੇਖੋ ਤੇ ਤੁਸੀਂ ਕਮੈਂਟ ਕਰੋ ਕਿ ਇਹਨਾਂ ਦੇ ਮਾਂ-ਬਾਪ ਦਾ ਕਿਆ ਹੋਣਾ ਚਾਹੀਦਾ ਤੇ ਤੇ ਕਿਆ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
रस्सी से बांधते हैं मेरे को।
रस्सी से बांधते तेरे को?
ਉੱਪਰ ਤੁਸੀਂ ਹੁਣ ਵੀ ਜਾ ਕੇ ਦੇਖ ਸਕਦੇ ਹੋ, ਅੰਦਰ ਨਾ ਸ਼ਾਇਦ ਮੱਛਰ ਦਾ ਭਾਰ ਹੋਣਾ ਜੀ, ਇੱਕ ਹਜ਼ਾਰ ਮੱਛਰ ਹੋਣਾ ਅੰਦਰ।
नहीं, तू यहाँ सोती है? यहाँ पे?
यहाँ।
यहाँ सोती है? ਗਰੀਬ ਬੰਦਾ ਵੀ ਨਾ ਆਪਣੇ ਘਰ ਦੇ ਵਿੱਚ ਕੁੱਤੇ ਨੂੰ ਐਸੀ ਜਗ੍ਹਾ ਤੇ ਨਹੀਂ ਸਵਾਉਂਦਾ। ਆਹ ਦੇਖੋ, ਉੱਪਰ ਆ ਤਪਦਾ ਸ਼ੈੱਡ ਹੈ, ਕੋਈ ਪੱਖਾ ਨਹੀਂ ਹੈ ਉੱਤੇ।
नहीं, और नीचे जहाँ पे माँ बाप खुद रह रहे हैं, कूलर लगे हुए, एसी लगे, ਪੱਖੇ ਲੱਗੇ ਹੋਏ ਆ।
ਹਾਂ।
ਤੇ ਕੁੜੀ ਨੂੰ ਦੇਖੋ ਕਿਵੇਂ ਸੁਲਾਇਆ ਹੋਇਆ ਇੱਥੇ ਵਿਚਾਰੀ ਨੂੰ।
ਆਹ ਦੇਖੋ। ਆ ਕੁੱਤਿਆਂ ਵਾਲਾ ਹਾਲ।
ਓ ਹੋ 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 ਹੋ।
ਵਿਚਾਰੀ ਇੱਥੇ ਸੌਂਦੀ ਹੈ ਰਾਤੀ। ਇੱਕ ਪਿਆਰੀ ਜਿਹੀ ਬੱਚੀ ਹੈ ਜਿਹਦਾ ਨਾਮ ਹੈ ਕੋਮਲ, ਔਰ ਜਿਸ ਤਰੀਕੇ ਦਾ ਇਹਦਾ ਨਾਮ ਹੈ, ਉਸੇ ਤਰੀਕੇ ਦੀ ਆਪ ਕੋਮਲ ਹੈ। ਔਰ ਇਸ ਬੱਚੀ ਦੇ ਨਾਲ ਇਹਦੇ ਮਾਂ-ਬਾਪ ਵੱਲੋਂ ਵੀ ਐਡੀ ਬੇਰਹਿਮੀ ਦੇ ਨਾਲ ਪਿਟਾਈ ਕੀਤੀ ਜਾਂਦੀ ਹੈ। ਕਦੇ ਇਹਦੇ ਮੂੰਹ ਦੇ ਉੱਪਰ ਤਕੀਆ ਰੱਖ ਕੇ ਇਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਦੇ ਵਿਚਾਰੀ ਦੇ ਨੱਕ ਤੋਂ ਖੂਨ ਨਿਕਲ ਰਿਹਾ ਹੁੰਦਾ ਹੈ, ਕਦੇ ਇਹਦੇ ਗੋਡਿਆਂ ਤੋਂ ਖੂਨ ਨਿਕਲ ਰਿਹਾ ਹੁੰਦਾ ਹੈ। ਇਹਦਾ ਇੱਕ ਪੜੋਸੀ ਨੇ ਕਪਿਲ ਜੀ, ਔਰ ਇਹ ਮੈਂ ਇਸ ਵਕਤ ਖੜਿਆ ਜੀ ਮੁਬਾਰਕਪੁਰ ਕੈਂਪ ਦੇ ਵਿੱਚ। ਉਹਨਾਂ ਦਾ ਮੈਨੂੰ ਫੋਨ ਆਇਆ ਕਿ ਇਸ ਬੱਚੀ ਦੇ ਨਾਲ ਬੜਾ ਅਤਿਆਚਾਰ ਹੋ ਰਿਹਾ, ਔਰ ਮੈਂ ਇਸ ਇਲਾਕੇ ਦੇ ਸਮਾਜ ਸੇਵੀ ਔਰ ਨਾਮਵਰ ਬੰਦੇ ਇਕੱਠੇ ਕੀਤੇ ਆ ਔਰ ਉਹਨਾਂ ਦੇ ਵਿੱਚ ਬੈਠ ਕੇ ਸਾਰੀ ਗੱਲਬਾਤ ਹੋਈ ਹੈ। ਔਰ ਸਾਰਿਆਂ ਨਾਲ ਗੱਲਬਾਤ ਕਰਦੇ ਆ ਕਿ ਇਸ ਬੱਚੀ ਦਾ ਕੀ ਹੋਣਾ ਚਾਹੀਦਾ, ਔਰ ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਦੱਸਣਾ ਆ।
ਬਹੁਤ ਵਾਰ ਦੇਖਿਆ, ਉੱਪਰ ਖੜੀ ਰਹਿੰਦੀ ਹੈ ਕੁੜੀ, ਲੋਕਾਂ ਆਂਦੇ ਜਾਂਦੇ ਤੋਂ ਰੋਟੀ ਮੰਗਦੀ ਹੈ ਇਹ। ਮੰਨੋਗੇ ਤੁਸੀਂ?
ਨਹੀਂ, ਇੱਕ ਤਾਂ ਹੁੰਦਾ ਹੈ ਕਿ ਇੱਕ ਮਾਂ ਬੱਚੇ ਨੂੰ ਮਾਰਦੀ, ਜਿਵੇਂ ਆਹ ਤੁਹਾਡਾ ਬੇਟਾ ਹੈ।
ਨਹੀਂ ਸਰ, ਏਦਾਂ ਬਹੁਤ ਬੇਰਹਿਮੀ ਨਾਲ ਮਾਰਦੀ ਹੈ, ਗਲਾ ਦਬਾ ਕੇ ਬਹੁਤ ਗੰਦੀ ਤਰੀਕੇ ਨਾਲ ਆਵਾਜ਼ ਆਉਂਦੀ ਹੈ ਵੀ ਲੱਗਦਾ ਕੁੱਟ ਕੇ ਕੋਈ ਮਾਰ ਰਿਹਾ, ਇਦਾਂ ਲੱਗਦਾ ਸੀ ਸਾਨੂੰ।
ਉਸ ਤਰੀਕੇ ਨਾਲ ਮਾਰਦੀ, ਬੇਰਹਿਮੀ ਨਾਲ।
ਔਰ ਤਿੰਨ ਚਾਰ ਸਾਲ ਹੋ ਗਏ ਆਰਾਮ ਦੀ ਇਸ ਚੀਜ਼ ਨੂੰ ਚੱਲ।
ਇਹ ਕਿੰਨੇ ਸਾਲ ਤੋਂ ਚੱਲ ਰਿਹਾ ਹੈ?
ਜਦੋਂ ਦੀ ਇਹਦੀ ਦੂਸਰੀ ਵਾਈਫ ਆਈ ਹੈ ਨਾ, ਉਹਨੇ ਬਹੁਤ ਬੁਰੀ ਤਰੀਕੇ ਨਾਲ ਰੱਖਿਆ ਇਹਨੂੰ। ਦੱਸੋ, ਇਹ ਤਾਂ ਉਹਦਾ ਅਸਲੀ ਬਾਪ ਹੈ, ਸਗਾ ਬਾਪ ਹੈ, ਇਹਨੂੰ ਨਹੀਂ ਸ਼ਰਮ ਆਈ? ਬਾਪ ਬੇਟੀ ਦਾ ਕਿੰਨਾ ਪਿਆਰ ਹੁੰਦਾ ਹੈ, ਤੁਸੀਂ ਦੱਸੋ।
ਮੇਰੀ ਉਹ ਦਾ ਦੁਕਾਨ ਆ, ਮੈਂ ਵੀਹ ਵਾਰੀ ਲਿਖਿਆ ਹਾਂ ਉਹੀ ਰੌਲਾ। ਮੈਂ कपिल जी की दुकान के अंदर सोनू था, ये बच्चे को मारते हैं, रोटी नहीं देंदे, भुखे रखा।
ये रोज दोपहर को यहाँ पे खड़ी होकर रोती थी रोज डेली।
गर्मी में भी?
हाँ जी, गर्मी में खड़ी रहेगी, कभी बारिश में खड़ी रहेगी, गिल्ली होती रहेगी, ठंडियों में भी। कितनी बार मैं पूछूंगी आके खड़ी होकर, मम्मी मारती है।
मम्मी मारती है।
हाँ जी, और भूख लगी रहती है भी मेरे को खाना।
तो रोटी वगैरह आप देते हो इसको?
हाँ जी, मैं देती हूँ।
जो अपना बाप होके अपनी बच्ची को नहीं संभाल पा रहा है, उसके बच्चों को कर रहा है, बट इसको एक ऐसी जगह छोड़ जगह जहाँ ये मर जाएगी। बस इनके साथ तो नहीं छोड़ो, बाकी देखो क्या कर रहा हूँ, क्या फैसला लेता है।
ਕਾਨੂੰਨ ਇਹੋ ਜਿਹਾ ਇਹਦਾ ਅਰੇਂਜਮੈਂਟ ਕਰੇ ਕਿ ਜਿੱਥੇ ਬੱਚਾ ਰਾਜੀ ਰਹੇ, ਖੁਸ਼ੀ ਰਹੇ, ਉੱਥੇ ਇਹਨੂੰ ਦੇ ਤੇ ਸਭ ਤੋਂ ਪਹਿਲਾਂ ਪਰਚਾ ਕਰੇ ਇਹਦੇ ਪਿਓ ਤੇ ਜਿੰਨੇ ਜਣਿਆ ਤੇ ਪਰਚਾ ਕਰੇ ਮਾਂ ਤੇ ਜਿੰਨੇ ਜਣ ਕੇ ਸੁੱਟਤੀ ਕੁੜੀ।
ਇਹਦੀ ਮਾਂ ਤੇ ਜਿਹੜੀ ਬੇਰਹਿਮੀ ਨਾਲ ਕੁੱਟਦੀ ਹੈ।
ਬਿਲਕੁਲ, ਜੋ ਕੁੱਟਦੀ ਹੈ, ਜਿਹਨੇ ਜਣ ਕੇ ਵੀ ਸੱਟਤਾ।
ਦੇਖੋ ਜੀ, ਮਾਂ ਤਾਂ ਗਈ ਜੀ ਖਿਸਕ ਇੱਥੋਂ ਦੀ, ਇਹ ਬੈਠਾ ਜੀ ਪਿਓ। ਵੈਸੇ ਤੇ ਇੱਥੇ ਸਾਰੇ ਜਾਣਿਆਂ ਨੂੰ ਕੁੱਟਣ ਨੂੰ ਫਿਰਦੇ ਨੇ, ਪਰ ਅਸੀਂ ਸਾਰਿਆਂ ਨੂੰ ਕਿਹਾ ਵੀ ਇਹਦੇ ਉੱਪਰ ਹੱਥ ਨਹੀਂ ਚੱਕਣਾ ਹੈਗਾ, ਅਸੀਂ ਕਾਨੂੰਨ ਆਪਣੇ ਹੱਥ 'ਚ ਨਹੀਂ ਲੈਣਾ। ਇਹ ਪਿਓ ਹੈ, ਇਹਦਾ ਖੂਨ ਹੈ ਇਹ, और ਜਿਹੜੀ ਮਾਂ ਇਹਨੂੰ ਕੁੱਟਦੀ ਹੈ ਉਹ ਸੌਤੇਲੀ है। तुझे मालूम है तेरे ऊपर कानूनी कार्रवाई भी हो सकती है, तू जेल में भी जा सकता है बच्चों के ऊपर अत्याचार करने पर। कानून तो ऐसे हैं कि आप जानवर के ऊपर अत्याचार नहीं कर सकते, आप एक कुत्ते को पत्थर नहीं मार सकते, और आप इस तरीके के बच्चों को इस तरीके से पीट रहे हो। और जो इस बच्चे के सोने की जगह है वो देखे तुमने? तुम वहां पे एक दिन नहीं सो सकते। आप क्या चाहते हो बच्चे के साथ क्या होना चाहिए, बोलो।
जहाँ इसके दिल का इच्छा करे वहाँ जा सकती है।
जहां इसका दिल करे।
नहीं, जहाँ जहाँ रहनी चाहती है।
अच्छा, पैदा तूने की है, हैं? जहां इसका दिल करे वो जाए वहां पे। ਇਹ ਇੱਕ ਪਿਓ ਦਾ ਹਾਲ ਹੈ ਜੀ। ਪਿਓ ਕਹਿੰਦਾ ਜਿੱਥੇ ਬੱਚੇ ਦਾ ਦਿਲ ਕਰੇ ਇਹਨੂੰ ਉੱਥੇ ਛੱਡ ਦਿਓ। ਯਾਨੀ ਕਿ ਖੂਨ ਇੰਨੇ ਪਤਲੇ ਹੋ ਚੁੱਕੇ ਨੇ ਕਿ ਇਨਸਾਨੀਅਤ ਹੀ ਖਤਮ ਹੋ ਗਈ ਹੈ।
ਹੁਣੀ ਮੇਰੇ ਕੋਲ ਸਾਹਮਣੇ ਆਇਆ ਜਿਸ ਟਾਈਮ ਆਪਾਂ ਨਿਕਲੇ ਨਾ ਬੰਦਾ, ਨਹੀਂ ਤਾਂ ਮੈਂ ਇਹਦੀ ਕਰਨੀ ਦੀ ਕਟਾਈ ਬਿਲਕੁਲ ਕਰਨੀ ਸੀ, ਤੇ ਹੁਣ ਵੀ ਇਹਨੂੰ ਮੈਂ ਪੁਲਿਸ ਦੇ ਹਵਾਲੇ ਕਰੂੰਗਾ, ਛੱਡਣਾ ਤਾਂ ਹੈ ਨਹੀਂ ਇਹਨੂੰ।
ਹਾਂਜੀ। ਅੱਛਾ ਜੀ।
ਇਹ ਬੱਚੇ ਯਾਰ ਕਿ ਏਦਾਂ ਹੀ ਮਿਲ ਜਾਂਦੇ ਆ। ਜਿਸ ਬੰਦੇ ਨੂੰ ਇੰਨੀ ਕੁ ਪਰਵਾਹ ਨਹੀਂ ਵੀ ਮੇਰੀ ਬੱਚੀ ਹਫਤੇ ਤੋਂ ਕਿੱਥੇ ਆ, ਉਸ ਬੰਦੇ ਨੂੰ ਬਖਸ਼ਣਾ ਬਣਦਾ ਨਹੀਂ ਹੈ।
ਜ- ਜਿਹੜਾ ਜੈਨੂਇਨ ਪਰਸਨ ਉਹਨੂੰ ਦੇ ਕੇ ਇਹਦੇ ਤੇ ਕਾਨੂੰਨੀ ਕਾਰਵਾਈ ਕਰਾਓ ਬਸ।
ਇਹਨਾਂ ਦੇ ਮਾਪੇ ਤੇ?
ਹਾਂਜੀ, ਦੋਨਾਂ ਤੇ।
ਮੈਨੂੰ ਤਾਂ ਸਮਝ ਨਹੀਂ ਆ ਰਹੀ। ਮੈਂ ਤਾਂ ਦਿਲ ਕਰ ਰਿਹਾ ਕਿ ਜਿਸ ਤਰ੍ਹਾਂ ਇਸਨੇ ਕੁੜੀ ਨਾਲ ਕਰਿਆ ਹੈਗਾ, ਉਸ ਤਰ੍ਹਾਂ ਇਸ ਨਾਲ ਕਰਨਾ ਚਾਹੀਦਾ। ਮੈਂ ਤਾਂ ਕਹਾਂ ਹਫਤਾ ਕੁ ਮੇਰਾ ਛੱਡੋ, ਮੈਂ ਤਾਂ ਇਸਕਾ ਉਸ ਤੋਂ ਵੀ ਜ਼ਿਆਦਾ ਬੁਰਾ ਹਾਲ ਕਰੂੰ।
ਹਾਲੇ ਮੇਰੇ ਖਿਆਲ ਦੇ ਵਿੱਚ ਮਾਂ ਨਹੀਂ ਆਈ ਹੈਗੀ, ਉਹਦੇ ਵਿਚਾਰ ਕੁਝ ਹੋਰ ਹੀ ਹੋਣੇ ਸੀਗੇ। ਸੋ ਅਸੀਂ ਇਹਨਾਂ ਦੀ ਥਾਣੇ ਤੇ ਰਿਪੋਰਟ ਲਿਖਾਤੀ ਹੈ।
ਬਾਈ, ਮੈਂ ਤਾਂ ਇਹ ਚਾਹੁੰਦਾ, ਸਾਰੀ ਗੱਲਬਾਤ ਸੁਣਨ ਤੋਂ ਬਾਅਦ ਇਸ ਬੰਦੇ ਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਇਹ ਬੰਦਾ ਨਹੀਂ, ਇਹਨਾਂ ਗੱਲ ਕੀਤੀ ਦੋ ਮਿੰਟ, ਇਹ ਜਾਨਵਰ ਹੈ, ਇਹ ਇਨਸਾਨ ਹੈ ਹੀ ਨਹੀਂ ਜਿਹੜਾ ਐਡੀ ਪਿਆਰੀ ਬੱਚੀ ਨੂੰ ਐਡੀ ਬੇਰਹਿਮੀ ਨਾਲ ਮਾਰਦਾ ਸੀ। ਮੇਰਾ ਤਾਂ ਦਿਲ ਇਹ ਕਰ ਰਿਹਾ, ਸੇਠੀ ਸਾਹਿਬ ਨੇ ਸ- ਸਪਸ਼ਟ ਤੌਰ ਤੇ ਕਿਹਾ ਵੀ ਕੋਈ ਵੀ ਬੰਦਾ ਕਾਨੂੰਨ ਹੱਥ 'ਚ ਨਹੀਂ ਲਊਗਾ। ਕਿਤੇ ਸੇਠੀ ਸਾਹਿਬ ਨੇ ਇੱਕ ਇਸ਼ਾਰਾ ਕੀਤਾ ਹੁੰਦਾ, ਇਹਨੂੰ ਦੁੱਗਣੇ ਤਰੀਕੇ ਨਾਲ ਮਾਰਦਾ ਜਿੰਨੀ ਬੇਰਹਿਮੀ ਨਾਲ ਇਹਨੂੰ ਮਾਰਦਾ।
ਓਏ ਅਸੀਂ ਕੀ ਕਰਨਾ ਇਹਨੂੰ ਮਾਰ ਕੇ ਯਾਰ? ਇਹ ਫੈਸਲਾ ਕਰਨਗੇ ਲੋਕ ਜਿਹੜੇ ਸਾਨੂੰ ਦੇਖ ਰਹੇ ਨੇ। ਔਰ ਪਲੀਜ਼ ਜੀ, ਤੁਸੀਂ ਕਮੈਂਟਾਂ ਦੇ ਵਿੱਚ ਇਸ ਲੜਕੀ ਦਾ ਫੈਸਲਾ ਜ਼ਰੂਰ ਲਿਖਣਾ ਕਿ ਬੱਚੀ ਦੇ ਨਾਲ ਕੀ ਹੋਣਾ ਚਾਹੀਦਾ।